सात आदमी आज सात आदमी जो एन एस से छूट के आए हैं उनको उनका नंबर एफ आई आर में पेश किया गया है जिनमें बसंत सिंह जी गुरमीत सिंह और प्रधानमंत्री बाजू के दलजीत कलसी और तीन जाने थे जिनको आज पेश किया गया और चार दिन का पुलिस रिमांड इनको मिल गया तो क्या रिमांड में क्या हासिल होगा इनको देखो इनकी जो प्ली थी कि इन्होंने मोबाइल रिकवर करने हैं जो अगर कोई हथियार यूज़ हुआ वेपन यूज हुआ तो उनको रिकवर करना है प्लस और कुछ कुछ करनी है कि और और कौन शामिल था इसमें रह चुके हैं तो ਜੀ ਅੱਜ ਦੁਬਾਰਾ ਪੇਸ਼ ਕਰਨੇ ਆ ਉਧਰ ਕੋਈ ਮਾਲੂਮ ਕੋਈ ਹਸਲੂਗਾ ਪਹਿਲੇ ਦੇਖੋ ਜੋ ਡਬ੍ਰਿਕਨ ਵਿੱਚ تھا ਉਹ ਤੋਂ ਉਨਕੀ ਐਨਐਸਏ ਸੀ ਉਹ ਆਪ ਖਤਮ ਹੋ ਗਈ ਹੈ ਆਪ 39 ਨੰਬਰ ਵਿੱਚ ਹੀ ਪ੍ਰਸੀਡਿੰਗ ਚਲੇਗੀ ਇਹ ਗੱਲ ਬਾਤ ਠੀਕ ਹੈ ਪ੍ਰਾਈਵੇਟ ਕਾਫਸਾ ਵੀ ਕਰਦੇ ਆਪ ਦੇ ਅੱਜ ਇਹ ਤੋਂ ਪੁਣਤੀ ਉਹਨਾਂ ਦੇ ਕਾਫੀ ਦੇ ਆਜ ਭਾਈ ਆਪ ਸਾਥ ਸਾਫੀ ਜਿਹੜੇ ਆ ਉਹਨਾਂ ਨੂੰ ਲੈ ਕੇ ਅੱਜ ਨਾਲਾ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਉਹਨਾਂ ਦੇ ਵਿੱਚ ਸਾਫ ਸਾਫ ਦੀ ਆ ਦਜੀਤ ਤੇ ਕਲਤੀ ਆ ਭਗਵਾਨ ਦੇ ਇਕ ਬਾਜੇ ਕੇ ਪਟਾਲ ਮંત્રી ਆ ਅਜੀਤ ਦੇਗਾ ਖਲੋਨ ਚ ਘਰਾਉਗੇ ਆ ਗਰੋਲ ਚਲਾਵਾ ਆਪਣਾ ਜਲਦੀ ਟਿਕਾ ਪਰਵਾਣ ਸਮਾਰੋਹ ਦੇ ਬਾਅਦ ਇਹ ਲੱਗ ਰਿਹਾ ਹੈ ਕਿ ਅੱਜ ਦੇ ਬੰਦਾ ਦਰਬਾਨ ਖਸਰ ਨਹੀਂ ਹੋਏ ਉਹ ਦੇਖੋ ਪੁਲਿਸ ਦਾ ਕੰਮ ਸਰਕਾਰ ਦਾ ਕੰਮ ਹੁੰਦਾ ਹੈ ਰਿਮਾਂਡ ਮੰਗਣਾ ਉਹ ਕਿਹੜੇ ਟਿਕਾਣੇ ਤੇ ਕੰਮ ਕਰਦੇ ਗਏ ਕਿਉਂਕਿ ਉਹਨਾਂ 2 ਸਾਲ ਕਸਟਡੀ ਦੇ ਵਿੱਚ ਹੈਗੇ ਆ ਹੁਣ ਉਹਨਾਂ ਦੇ ਨਾਲ ਜਿਹੜਾ ਪਹਿਲਾਂ ਤੇ ਬਾਕੀ ਠੱਡਾ ਕੀਤਾ ਗਿਆ ਉਹਨਾਂ ਦਾ ਜਿਹੜਾ ਬੇਬੁਨਿਆਦ ਜਿਹੜੇ ਪੁਲਾਇ ਰਹੇ ਉਹ ਤੋਂ ਹੋਰ ਆਈ ਤੇ ਕਹਿੰਦੇ ਸਰਕਾਰ ਜਿਹੜੀ ਹੈ ਇਹਨਾਂ ਦਰਜ ਕਰਾਉਂਦੀ ਜੀ ਸਰ ਜਿਹੜਾ ਅੱਜ ਕੋਰਟ ਤੇ ਪੇਸ਼ ਕੀਤਾ ਗਿਆ ਕਿੰਨੇ ਦਾ ਰਿਮਾਂਡ ਮਿਲਿਆ ਅੱਜ ਜਿਹੜੇ ਪਹਿਲਾਂ ਐਨਐਸਏ ਦੇ ਦੋਸ਼ੀ ਬੰਦ ਸੀਗੇ ਉਹਨਾਂ ਚੋ 7 ਦੋਸ਼ੀਆਂ ਨੂੰ ਜਿਹੜਾ ਵਾ ਅੱਜ ਅਰੈਸਟ ਕਰਕੇ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਜਿਨ੍ਹਾਂ ਦਾ 25 ਤਰੀਕ ਤੱਕ ਜਿਹੜਾ ਵਾ ਉਹ ਰਿਮਾਂਡ ਮਿਲਿਆ ਠੀਕ ਹੈ ਕੀ ਨਾਮ ਹੈ ਜੀ ਐਨਐਸਏ ਦੇ ਬੰਦਿਆਂ ਦੇ ਕੀ ਨਾਮ ਹੈ ਜੀ ਸਰ ਐਨਾ ਤੋਂ ਪਹਿਲਾਂ ਸਰ ਪਹਿਲਾਂ ਕਿੱਥੇ ਸਰ ਪਹਿਲੇ ਕਿਹੜੀ ਜੇਅ ਸੀ ਹੁਣ ਕਿਹੜੇ ਕੇਸ ਲੈਂਦੇ ਨੇ ਇਹ 39/23 ਸਾਡਾ ਥਾਣੇ ਅਜਨਾਲੇ ਦਾ ਮੁਕਦਮਾ ਸੀਗਾ ਜੀ ਉਹਦੇ ਵਿੱਚ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਪਹਿਲਾਂ ਇਹ ਸਾਰੇ ਜਿਹੜੇ ਦੋਸ਼ੀ ਨੇ ਇਹ ਐਨਐਸਏ ਤਹਿਤ ਜਿਹੜਾ ਡਿਪਰੂ ਗਾਰਡ ਬੰਦ ਸੀਗੇ ਉਥੋਂ ਰਿਹਾਈ ਹੋਣ ਤੇ ਅਸੀਂ ਇਸ ਮੁਕਦਮੇ ਵਿੱਚ ਗ੍ਰਿਫਤਾਰ ਕਰਕੇ ਉਹਨਾਂ ਨੂੰ ਮਾਨਜੋ ਕੋਰਟ ਦੇ ਵਿੱਚ ਪੇਸ਼ ਕੀਤਾ ਹੈ ਜਿਹੜਾ ਸਾਨੂੰ 25 ਤੀਤ ਤੱਕ ਇਹਨਾਂ ਦਾ ਪੁਲਿਸ ਰਿਪੋਰਟ ਸਰ ਕੀ ਤੁਹਾਡੇ ਕੋਲ ਦਲੀਲ ਪੇਸ਼ ਕੀਤੀ ਕਿਉਂਕਿ ਉਹਨਾਂ ਦੇ ਵਕੀਲ ਤਿਆਰ ਸੀ ਕਿ ਪਰਚਾ ਬੇਬੁਨਿਆਦ ਹੈ ਵੇਖੋ ਇਹ ਤੁਸੀਂ ਉਦੋਂ ਸਾਰੇ ਮੌਕੇ ਤੇ ਹਾਜ਼ਰ ਸੀਗੇ ਤੁਹਾਨੂੰ ਪਤਾ ਸੀਗਾ ਇਸ ਕੇਸ ਦੀ ਡੰਗਾਈ ਦਾ ਇਹ ਸਾਰਾ ਅਸੀਂ ਸਾਰਾ ਸਾਡਾ ਲਿੰਕੈਵਿਡੈਂਸ ਬਹੁਤ ਸਾਡੀ ਇਹ ਵੱਡੇ ਲੈਵਲ ਦੀ ਜਿਹੜੀ ਆ ਤਫਤੀਸ਼ ਅਸੀਂ ਹੀ ਕਰਨੀ ਆ ਇਹਦੇ ਵਿੱਚ ਸਾਰਾ ਅਸੀਂ ਲਿੰਕੈਵਿਡੈਂਸ ਜੋੜ ਕੇ ਜਿਹੜੇ ਕਵਰੀਆਂ ਵੀ ਸਾਡੀਆਂ ਕਰਨ ਵਾਲੀਆਂ ਨੇ ਤਾਂ ਜੋ ਦੋਸ਼ੀਆਂ ਨੂੰ ਜਿਹੜੀ ਆ ਸਖਤ ਸਜ਼ਾ ਦਵਾਈ ਜਾਵੇ ਹੁਣ ਕਰਾਂਗੇ ਜੀ ਡਿਊਰਿੰਗ ਰਿਮਾਂਡ ਕਰਾਂਗੇ ਸਾਡੇ ਅੰਦਰ ਪਾਸੇ ਦਾ ਐਲਐਸਆ ਜਿਹੜਾ ਖਤਮ ਹੋਏਗਾ ਐਨਐਸਏ ਉਹਨੂੰ ਵੀ ਲਿਆਇਆ ਜਾਏਗਾ ਵੇਖੋ ਇਹਦੇ ਬਾਰੇ ਮੈਂ ਤੁਹਾਨੂੰ ਨਹੀਂ ਕਹਿ ਸਕਦਾ ਤੁਹਾਨੂੰ ਆਪੇ ਪਤਾ ਲੱਗ ਜਾਣਾ। ਇਮਰਤਪਨ ਦਾ ਸਾਥੀ ਨੇ ਸਾਰੇ ਜੀ ਹਾਂਜੀ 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 ਬਿਲਕੁਲ। ਥਾਣੇ ਦੇ ਵਿੱਚ 49 ਬੰਦੇ ਦੀ ਜਾਨ ਸੀ। ਥਾਣੇ ਦਾ ਕਿਹਦੇ ਵਿੱਚ ਇਹ ਭਗਵੰਤ ਸਿੰਘ ਔਰ ਪ੍ਰਧਾਨ ਮੰਤਰੀ ਬਾਜੇਗੇ। ਗਰਮੀਤ ਸਿੰਘ ਗਿੱਲ ਬੁੱਕਣਵਾਲਾ, ਬਸੰਤ ਸਿੰਘ, ਸਰਬਜੀਤ ਸਿੰਘ ਕਲਸੀ, ਗੁਰਿੰਦਰਪਾਲ ਗੁਰੀ ਔਜਲਾ, ਕੁਲਵੰਤ ਸਿੰਘ ਧਾਰੀਵਾਲ ਤੇ ਹਰਜੀਤ ਸਿੰਘ ਚਾਚਾ ਸ਼ਾਮਲ। ਸਾਰੇ ਉਹੀ ਮਾਮਲੇ 'ਚ ਜਿਹੜੇ ਥਾਣੇ ਦੇ ਉੱਪਰ ਹਮਲਾ ਕੀਤਾ। ਬਿਲਕੁਲ ਜੀ ਬਿਲਕੁਲ ਬਿਲਕੁਲ ਉਹੀ।